ਗੱਲ ਆ ਜਿਹੜੀ ਗੱਲ ਕਹਿੰਨੇ ਆ ਨਾ ਤੁਹਾਡਾ ਪੁੱਤ ਹੈ ਤੇ ਆਪਦੇ ਪੁੱਤਾਂ ਦੀ ਇੱਜ਼ਤ ਲਾਜ ਕਾਕਾ ਇੱਕ ਵਾਰਟ ਇਹ ਆਪਣੇ ਆਪਣੇ ਆਪਦੇ ਆ ਆਪਣੇ ਪਿੰਡਾਂ ਤੋਂ ਆ ਅਸੀਂ ਬਹੁਤ ਜਿਹੜੇ ਨੌਕਰੀਆਂ ਕਰਦੇ ਆ ਨਾ ਤੁਹਾਡੇ ਤੋਂ ਕਿੰਨੇ ਆਦੇ ਮੁਲਾਜ਼ਮ ਆ ਅਸੀਂ ਬਹੁਤ ਅਮੀਰ ਬਿਰਲੇ ਟਾਟਿਆਂ ਦੇ ਬੱਚੇ ਨਹੀਂ ਗੇ ਅਸੀਂ ਉਹ ਆ ਨੌਕਰੀਆਂ ਕਰਦੇ ਕਰਕੇ ਕਿਉਂਕਿ ਜਿਹੜੇ ਆਪਣੇ ਵੱਸ ਤੋਂ ਫੌਜ 'ਚ ਭਰਤੀ ਹੋ ਜਾ ਪੁਲਿਸ 'ਚ ਭਰਤੀ ਹੋ ਜਾ ਨਹੀਂ ਇਹਦੇ ਚ ਨਾਲ ਜੀ ਜ਼ਮੀਨ ਦਾ ਹੀ ਤੁਹਾਡੇ ਕੋਲੇ ਵੀ ਹੂ ਸਰ ਜ਼ਮੀਨ ਦਾ ਤੁਹਾਡੇ ਕੋਲੇ ਵੀ ਹੂ ਹਾਂ ਹੈ ਕੀ ਆ ਠੀਕ ਹੈ ਸ਼ੁਕਰੀਆ ਮੈਂ ਨਹੀਂ ਬਿਲਕੁਲ ਬਿਲਕੁਲ ਉਹ ਵੀ ਖੋਈ ਜਾਊਗੀ ਬਿਲਕੁਲ ਬਿਲਕੁਲ ਉਹ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸਦਾ ਮੈਂ ਮੈਂ ਉਹਨੂੰ ਤੁਹਾਨੂੰ ਇਹ ਗੱਲ ਦੱਸਦਾ ਇਹਦੇ ਵਿੱਚ ਮੇਰੀ ਜਿਹੜੀ ਹੁਣ ਬੇਨਤੀ ਨੂੰ ਮੰਨਿਓ ਜੀ ਕੱਲਾ ਕੱਲਾ ਬੰਦਾ ਇੱਕ ਬੰਦਾ ਆਊਗਾ ਇਹੋ ਜੇ ਸਵਾਲ ਕਰੂਗਾ ਉਹਦਾ ਮਕਸਦ ਇਹ ਆ ਵੀ ਜਿਹੜੀ ਪੁਲਿਸ ਬਜ਼ੁਰਗਾਂ ਦੀ ਇੱਜ਼ਤ ਕਰ ਰਹੀ ਆ ਉਹਨੂੰ 扑ਟਾ ਕੇ ਮਾਹੌਲ ਖਰਾਬ ਕਰਨਾ ਅਸੀਂ ਹੋਣ ਨਹੀਂ ਦੇਣਾ ਔਰ ਜਿਹੜਾ ਬੰਦਾ ਉਹੋ ਜਾਂ ਕਰੂਗਾ ਆਡੈਂਟੀਫਾਈ ਹੋਊਗਾ ਉਹਨੂੰ ਭੁਗਤਣਾ ਪਊਗਾ ਇਹ ਗੱਲ ਮੈਂ ਇੱਕ ਜ਼ੁੰਮੇਵਾਰ ਅਫਸਰ ਜਿਵੇਂ ਤੁਹਾਡਾ ਬੱਚਾ ਹੋ ਕੇ ਮੈਂ ਇਹ ਗੱਲ ਕਹਿਣਾ ਨਾ ਤੇ ਜਿਹੜਾ ਉਹਨਾਂ ਨੂੰ ਢੁਕਾ ਕੇ ਖਰਾਬ ਕਰਨ ਦੀ ਆ ਸਾਰਿਆਂ ਦੀ ਡਿਊਟੀ ਏ ਆ ਬਜ਼ੁਰਗ ਤੇ ਕਿਸੇ ਨੂੰ ਐ ਨਹੀਂ ਕਹਿਣਾ ਉਹਨਾਂ ਨੂੰ ਕਹਿਣਾ ਜੀ ਜਿਹੜੇ ਵਿਰੋਧ ਕਰਦੇ ਆ ਸਾਡੇ ਬੈਠੋ ਤੁਹਾਡਾ ਸਾਰਾ ਅਸੀਂ ਪ੍ਰੋਪਰ ਸਤਕਾਰ ਦੇ ਨਾਲ ਕਿਸੇ ਨੂੰ ਕੋਈ ਤੱਕ ਨਹੀਂ ਕਹਿਣਾ ਅਸੀਂ ਜਦੋਂ ਫੈਸਲਾ ਹੋ ਗਿਆ ਸਰਕਾਰ ਨੇ ਇਹਨੂੰ ਇੱਥੋਂ ਕਲੀਅਰ ਕਰਾਉਣਾ ਪਰ ਜਿਹੜਾ ਇਹ ਸੋਚਦਾ ਵੀ ਮੈਂ ਤਾਂ ਇੱਥੇ ਗੜਬੜ ਕਰੂੰਗਾ ਜੇਕਰ ਇਹੋ ਜਿਹਾ ਕਿਸੇ ਦੇ ਮਨ 'ਚ ਹੈਗਾ ਵੀ ਮੈਂ ਗੜਬੜ ਕਰੂੰਗਾ ਬਜ਼ੁਰਗਾਂ ਦੀਆਂ ਪੱਕਾ ਲਾਊਂਗਾ ਜਾਂ ਪੁਲਿਸ ਦੀਆਂ ਪੱਕਾ ਲਾਊਂਗਾ ਉਹ ਹੋ ਨਹੀਂ ਦੇਣਾ ਉਹਨੂੰ ਐਸਾ ਭੁਗਤਣਾ ਪਊਗਾ ਉਹ ਜਿਹੜੀ ਸਾਰੇ ਲੋਕ ਗੱਲਾਂ ਕਰਦੇ ਇਸ ਕਰਕੇ ਮੇਰੀ ਰਿਕਵੈਸਟ ਦੁਆਰਾ ਹੈ ਆਪਦੇ ਬੱਚੇ ਦਾ ਉਹਦੀ ਪੋਸਟ ਗੱਲ ਨੂੰ ਸਾਰੀ ਪੋਸਟ ਦੇ ਵਿੱਚ ਮਜਿਸਟ੍ਰੇਟ ਸਾਹਿਬ ਤੁਹਾਨੂੰ ਇੱਕ ਮਜਿਸਟ੍ਰੇਟ ਨਹੀਂ ਘੱਟੋ-ਘੱਟ 8-10 ਤੋਂ ਜ਼ਿਆਦਾ ਮਜਿਸਟ੍ਰੇਟ ਆ ਸੀਨੀਅਰ ਲੈਵਲ ਦੇ ਟੀਸੀ ਏਡੀਸੀ ਲੈਵਲ ਦੇ ਅਧਿਕਾਰੀ ਆ ਉਹ ਤੁਹਾਨੂੰ ਦੱਸਣਗੇ ਜਿਹੜਾ ਵੀ ਇਹ ਹੁਕਮ ਦੀ ਉਲੰਘਣਾ ਇਸ ਕਰਕੇ ਇਹਨੂੰ ਤੁਸੀਂ ਪੰਜ ਤੋਂ ਪੰਜ ਬੰਦ ਉਹ ਅਕਤਰ ਨਹੀਂ ਹੋ ਸਕਦੇ ਤੁਹਾਨੂੰ ਰਿਕਵੈਸਟ ਕਰਾਂਗੇ ਤੁਸੀਂ ਆਜੋ ਸ਼ਰਾਰਤੀ ਨੂੰ ਆਡੈਂਟੀਫਾਈ ਜਰੂਰ ਕਰਾਂਗੇ ਜਿਹੜਾ ਸ਼ਰਾਰਤ ਕਰਨਾ ਚਾਹੁੰਦਾ ਚਾਲ ਪੁੱਛ ਕੇ ਆਪਦਾ ਨੁਕਸਾਨ ਦੇਖੋ ਜੇ ਆਪਾਂ ਨੂੰ ਪਤਾ ਹਾਂਜੀ ਨਹੀਂ 6 ਮਹੀਨਾ ਨਹੀਂ ਬਿਲਕੁਲ ਠੀਕ ਹੈ ਤੁਹਾਡੀ ਗੱਲ ਜੇ ਤੁਹਾਡਾ ਸਵਾਲ ਹੈ ਸ਼ਾਂਤਮਈ ਸ਼ਾਂਤਮਈ ਦੇ ਨਾਲ ਤੁਹਾਨੂੰ ਅਸੀਂ ਇੱਥੋਂ ਰਿਮੂਵ ਕਰਨਾ ਹੈ ਸ਼ਾਂਤਮਈ ਦੇ ਨਾਲ ਬਸਾ ਹੈਗੀਆਂ ਹਮੈਂ ਕੋਈ ਦੇਖੋ ਕਿ ਕੋਟ ਇੰਨਾ ਨਾ ਲੰਮਾ ਟਾਈਮ ਬੇਨਤੀ ਹੈ ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ ਹੈ 101% ਕਲੀਅਰ ਹੋਣਾ ਇਹਦੇ ਕਿੰਤੂ ਪ੍ਰਿੰਤੂ ਕੁਝ ਵੀ ਨਹੀਂ ਹੋਣਾਗਾ ਫੋਰਸ ਨੂੰ ਹੁਕਮ ਹੈ ਫੋਰਸ ਨੂੰ ਟੈਸਟ ਨਾ ਕਰੇ ਆਪਣੇ ਬੱਚਿਆਂ ਦੇ ਇਮਤਿਹਾਨ ਐਨੀ ਜਿਹੜੀ ਆਪਾਂ 300 400 ਬੰਦਾ ਤੋ 3000 ਫੋਰਸ ਨਾਲ ਨਾਲ ਅਸੀਂ ਲੜਨਾ ਹੈ ਤੁਹਾਡੇ ਬੱਚਿਆਂ ਨੇ ਜਿਹੜਾ ਵਿਰੋਧ ਕਰਦੇ ਆ ਤੁਹਾਡਾ ਪ੍ਰੋਟੈਸਟ ਦਾ ਤਰੀਕਾ ਨਾ ਪ੍ਰੈਸ ਇੱਥੇ ਸਾਰੀ ਖੜੀ ਐ ਤੁਸੀਂ ਉਸ ਕੱਲ ਦਾ ਵਿਰੋਧ ਕਰਦੇ ਆ ਤਾਂ ਅਸੀਂ ਆਪਦੀ ਬਸਤੀ ਲਾਉਣੇ ਆ ਤੁਸੀਂ ਉਹਦੇ ਵਿੱਚ ਆਪੇ ਮੈਨੂੰ ਚਾਹੁੰਦਾ ਇਹ ਇਹ ਕੋਸ਼ਿਸ਼ ਵੀ ਮੇਰੀ ਮੂਵੀ ਬਣ ਜੂ ਹੋਰ ਬਣ ਜੂ ਅਸੀਂ ਆਪਦੇ ਬਾਪੂਆਂ ਨੂੰ ਟਿਕਦੇ ਬਾਪੂਆਂ ਨੂੰ ਘੜੀ ਤੇ ਚਾਚੇ ਤਾਇਆ ਨੂੰ ਘੜੀ ਤੇ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਚਾਹੁੰਦੇ ਅਸੀਂ ਸਤਕਾਰ ਨਾਲ ਚਾਉਣੇ ਆ ਇਸ ਕਰਕੇ ਆ ਸਾਡੇ ਮੈਜਿਸਟ੍ਰੇਟ ਸਾਹਿਬ ਨਾਲ ਹੈ ਇਹ ਤੁਹਾਨੂੰ ਜਿਹੜੀ ਇਹ ਗੱਲ ਕਹਿ ਦੱਸਣਗੇ ਵੀ ਜਿਹੜਾ ਡਿਪਟੀ ਕਮਿਸ਼ਨਰ ਦਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਚਾਰ ਤੋਂ ਜਿਹੜੇ ਵੱਧ ਬੰਦੇ ਆ ਦੱਸੇ ਯਾਰ ਕੋਈ ਇੱਕ ਦਿਨ ਵੀ ਨਹੀਂ ਚਾਈ ਗੀਆਂ ਨਹੀਂ ਅਸੀਂ ਦੇਖੋ 13 ਵੀ ਦੇ ਹੋਗੇ ਸ਼ਾਂਤ ਵੀ ਬੱਜਾ ਅੱਥਰ ਆਹ ਦੇਖਿਓ ਬੱਚਾ ਦੇਖਿਓ ਜਦੋਂ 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 ਗਿਣਤੀ ਸੀ ਉਹਨਾਂ ਵਿੱਚ ਉਹ ਬਾਟਾ ਕਸਟਮਰਾਂ ਨਾਲ ਗੱਲ ਕਰਨੇ ਜ਼ਰੂਰ ਦੇ ਐਸਐਸਪੀ ਸਰਤਾਜ ਸਿੰਘ ਚਾਹਗ ਐਸਪੀ ਗੰਦਰ ਸਿੰਘ ਟੇਮਾਵਾ ਅੱਜ ਤੱਕ ਹਰੇਕ ਨੂੰ ਇੱਕ ਦਿਨ ਨਹੀਂ ਚਹੀ ਗਈ ਸੀ ਸਭ ਆਏ ਪੰਜ ਸੌ ਸੱਤ ਪੰਨੇ ਤੋਂ ਦੋ ਪਾਧਾ ਸਮਾਂ ਜਾਂ ਬਚਲੇਗਾ ਆਈ ਦੀ ਉਸ ਤੋਂ ਬਾਅਦ ਆਈ ਦੀ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਉਹ ਸਾਰੀ ਗੱਲ ਬਕਾਇਆ ਉਹ ਸਿੱਧੂ ਦੇ ਵੱਲੋਂ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਅਸੀਂ ਨਹੀਂ ਚਾਹੁੰਦੇ ਕਿ ਕੋਈ ਟਕਰਾਅ ਹੋਵੇ ਤੁਸੀਂ ਸ਼ਾਂਤ ਮੈਤਰੀਕੇ ਦੇ ਨਾਲ ਇੱਥੋਂ ਚਲੇ ਜਾਓ ਜੀ ਉਸ ਦੀ ਸਾਂਝੀ ਪ੍ਰਸ਼ਾਸਨ ਦੇਖੋ